ਅਸੀਂ ਇਸ ਟਾਈਮ ਹੈਗੇ ਆ ਪਿੰਡ ਭਗਤਾ ਭਾਈ ਕਾ, ਭਗਤਾ ਭਾਈ ਕਾ ਸ਼ਹਿਰ ਕਹਿ ਸਕਦੇ ਹਾਂ ਆਪਾਂ। ਤੇ ਪੂਰਾ ਬੜਾ ਘੈਂਟ ਮਾਹੌਲ ਆ ਬਣਿਆ ਹੋਇਆ ਇੱਥੇ। ਤੇ ਮਨਪ੍ਰੀਤ ਦੇ ਬ੍ਰਦਰ ਐਂਡ ਭਾਬੀ ਜੀ ਵੀ ਨਾਲ ਆ। ਸੋ ਇੱਥੇ ਸ਼ਾਪਿੰਗ ਕਰਦੇ ਕਰਨ ਲੱਗੇ ਹੋਏ ਸੀਗੇ, ਐਸ਼ ਵਾਸਤੇ ਪਟਾਕੇ ਲੈਣੇ ਸੀਗੇ। ਸੋ ਬਹੁਤ ਹੀ ਸੋਹਣਾ ਮਾਹੌਲ ਲੱਗਦਾ ਹੁੰਦਾ। ਦੀਵਾਲੀ ਮੇਰਾ ਫੇਵਰਟ ਤਿਉਹਾਰ ਆ, ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰਦਾ ਹੁੰਦਾ ਕਿ ਮੈਨੂੰ ਦੀਵਾਲੀ ਤਿਉਹਾਰ ਸਭ ਤੋਂ ਵਧੀਆ ਲੱਗਦਾ ਨਾ। ਤੁਸੀਂ ਦੇਖ ਸਕਦੇ ਹੋ ਕਿ ਗੱਡੀ ਵੀ ਕਿਤੇ ਪਾਰਕ ਕਰਨ ਨੂੰ ਜਗ੍ਹਾ ਨਹੀਂ ਹੈਗੀ ਗੀ। ਸੋ ਸਾਰ ਸਵੇਰੇ ਆਹ ਜਿਹੜਾ ਤਿਉਹਾਰ ਹੁੰਦਾ ਇਹ ਤੇ ਸਾਰਿਆਂ ਨੂੰ ਬੜਾ ਹੁੰਦਾ ਕਿ ਅਸੀਂ ਘਰ ਵਾਸਤੇ ਕੁਛ ਨਾ ਕੁਛ ਖਰੀਦੀਏ ਹੈ ਨਾ, ਕੁਛ ਨਾ ਕੁਛ ਲੈ ਕੇ ਜਾਈਏ। ਬੱਚਿਆਂ ਨੂੰ ਚਾਅ ਹੁੰਦਾ ਕਿ ਅਸੀਂ ਪਟਾਕੇ ਲਈਏ। ਅਤੇ ਪਿੱਛੇ ਦੁਕਾਨਾਂ ਵਗੈਰਾ ਦੇਖ ਸਕਦੇ ਹੋ ਕਿੰਨੀਆਂ ਸਜੀਆਂ ਹੋਈਆਂ। ਅਤੇ ਕੁਛ ਅਸੀਂ ਆਪਣੇ ਘਰ ਵਾਸਤੇ ਪਟਾਕੇ ਵਗੈਰਾ ਖਰੀਦਣੇ ਸੀ, ਕੁਛ ਹੋਰ ਸਮਾਨ ਖਰੀਦਣਾ ਸੀ। ਸੋ ਜਿਹੜੀ ਅੱਜ ਵਾਲੀ ਦੀਵਾਲੀ ਆ, ਸੋ ਕਹਿੰਦੇ ਦੀਵਾਲੀਆਂ ਦੋ ਆ ਇਸ ਵਾਰ। ਜਿਹੜੀ ਅੱਜ ਵਾਲੀ ਦੀਵਾਲੀ ਆ ਉਹ ਮਨਪ੍ਰੀਤ ਦੇ ਪੇਕੇ ਘਰ ਮਨਾਵਾਂਗੇ, ਜਿਹੜੀ ਕੱਲ੍ਹ ਵਾਲੀ ਦੀਵਾਲੀ ਆ ਉਹ ਆਪਾਂ ਆਪਣੇ ਪਿੰਡ ਸਲੀਨੇ ਮਨਾਵਾਂਗੇ। ਸੋ ਇਹ ਦੋਨੇ ਦੀਵਾਲੀਆਂ ਆਪਾਂ ਸੈਲੀਬ੍ਰੇਟ ਕਰਾਂਗੇ ਇਸ ਵਾਰ। ਕਹਿੰਦੇ ਸਾਰੀਆਂ ਦੋ ਦੀਵਾਲੀਆਂ ਨੇ ਹਨਾ, ਅਲੱਗ-ਅਲੱਗ ਆ। ਕੋਈ ਅੱਜ ਦੀ, ਕੋਈ ਇਕੱਤੀ ਤਰੀਕ ਦੀ ਦੀਵਾਲੀ ਕਹਿੰਦਾ ਅਤੇ ਕੋਈ ਇੱਕ ਦੀ ਕਹਿੰਦਾ। ਸੋ ਸਭ ਦਾ ਅਲੱਗ-ਅਲੱਗ ਹੈਗਾ ਹਨਾ। ਸੋ ਆਪਾਂ ਦੋਨੇ ਦੀਵਾਲੀਆਂ ਇੰਜੋਏ ਕਰਾਂਗੇ, ਠੀਕ ਆ। ਸੋ ਕਰਦੇ ਹਾਂ Vlog ਕੰਟੀਨਿਊ, ਮਿਲਾਉਂਦੇ ਤੁਹਾਨੂੰ ਸਾਰੇ ਜਣਿਆਂ ਨੂੰ। ਆ ਜਾਓ ਫਿਰ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੈ ਵੀ ਅੱਜ ਮਨਪ੍ਰੀਤ ਦੇ ਸ਼ਹਿਰ ਦੇ ਵਿੱਚ ਅਸੀਂ ਆਏ ਹੋਏ ਹਾਂ ਤੇ ਆਪਾਂ ਅਕਸਰ ਹੀ ਜਾਂਦੇ ਹੁੰਦੇ ਮੋਗੇ, ਉਹ ਮੇਰਾ ਸ਼ਹਿਰ ਪੈਂਦਾ, ਤੇ ਇੱਥੇ ਜਿਹੜਾ ਸ਼ਹਿਰ ਪੈਂਦਾ ਇਹ ਮਨਪ੍ਰੀਤ ਦਾ ਸ਼ਹਿਰ ਪੈਂਦਾ ਸਾਰਾ ਇੱਥੇ ਹਨਾ।
ਤੋ ਐਸ਼,
ਭਗਤਾ ਭਾਈ ਕਾ ਲੱਗਦਾ ਆਪਣੇ ਪਿੰਡਾਂ ਨੂੰ ਸਾਰਾ ਹਨਾ, ਜ਼ਿਆਦਾ ਸ਼ਾਪਿੰਗ ਆਪਣੀ ਇੱਥੋਂ ਹੁੰਦੀ ਆ।
ਹਾਂਜੀ,
ਸੋ ਭਗਤੇ ਭਾਈ ਕੀ ਜਿਹੜੇ ਸਾਡੇ ਨੇੜੇ ਸਾਰੇ ਬਿਲੋਂਗ ਕਰਦੇ, ਸੋ ਕਮੈਂਟ ਜ਼ਰੂਰ ਕਰ ਦਿਓ ਬਈ ਹਨਾ। ਜਿਹੜੇ ਭਗਤੇ ਭਾਈ ਕੇ ਆਉਂਦੇ ਆ ਜਾਂ ਇਸੇ ਆਸੇ ਪਾਸੇ ਸਾਡੀਆਂ ਵੀਡੀਓ ਬਹੁਤ ਦੇਖੀਆਂ ਜਾਂਦੀਆਂ ਨੇ ਇੱਥੇ ਅਕਸਰ ਹੀ। ਸੋ ਐਸ਼ ਜਿੱਦ ਕਰ ਰਹੀ ਐ, ਐਸ਼ ਪਟਾਕੇ ਲੈਣੇ ਆ ਜਾ ਫਿਰ, ਭੱਜਿਆ ਆ ਜਾ, ਪਟਾਕੇ ਲੈਣੇ ਦਾ ਕੰਮ ਆ ਜਾ, ਆ ਜਾ ਲੈ ਕੇ ਗਈ ਉਰੇ ਆ।
ਐਸ਼ ਆ ਜਾਓ ਪੁੱਤ।
ਸੋ ਐਸ਼ ਨੂੰ ਆਏ ਆ, ਜਿਹੜੀ ਦੁਕਾਨ ਤੇ ਜਾਣਾ ਉੱਥੇ ਵੀ ਆਹ ਚੀਜ਼ ਲੈਣੀ। ਬੱਚਿਆਂ ਨੂੰ ਹੁੰਦਾ ਕਿ ਨਾ ਕੁੱਜੇ ਵਿੱਚ ਹਾਥੀ ਪਾਉਣ ਵਾਲੀ ਗੱਲ ਹੁੰਦੀ ਵੀ ਕੁੱਜੇ 'ਚ ਹਾਥੀ ਪਾਉਣਾ ਤਾਂ ਪਾਉਣਾ ਹੀ ਪਾਉਣਾ ਹਨਾ, ਉਹ ਪਵੇ ਨਾ ਪਵੇ, ਵੀ ਕੁੱਜੇ 'ਚ ਹਾਥੀ ਕਹਿੰਦਾ ਤੇ ਕੁੱਜੇ 'ਚ ਹਾਥੀ ਪੈਣਾ ਚਾਹੀਦਾ।
ਉਹਨੂੰ ਬਸ ਪਟਾਕੇ ਪਸੰਦ ਆ, ਉਹਨੂੰ ਐਕਸਾਈਟਮੈਂਟ ਆ ਮੈਂ ਛੇਤੀ ਲੈ ਲਾਂ ਪਟਾਕੇ।
ਪਟਾਕੇ ਤਾਂ ਇਹਨੂੰ ਇਹਨੂੰ ਹਫ਼ਤਾ ਹੀ ਹੋ ਗਿਆ ਚਲਾਉਂਦੀ ਨੂੰ, ਦਸ ਦਿਨ ਹੋ ਗਏ ਆ ਵੀ ਦੀਵਾਲੀ ਤੇ, ਦੀਵਾਲੀ ਤਾਂ ਜੀ ਅੱਜ ਆ, ਸੋ ਦਸ ਦਿਨ ਹੋ ਗਏ ਇਹਨੂੰ ਪਟਾਕੇ ਸ਼ੂਟ ਕਰਦੇ ਨੂੰ।
ਹਾਂ, ਇੱਕ ਕਹਿੰਦੀ ਰੌਕਟ ਲੈਣੇ ਆ, ਅਨਾਰ ਲੈਣੇ ਆ, ਚੱਕਰੀਆਂ ਲੈਣੀਆਂ, ਪਤਾ ਨਹੀਂ ਕੀ ਕੁਛ ਗਿਣਾਈ ਜਾਂਦੀ ਆ। ਐਸ਼ ਆ ਜਾ ਪੁੱਤ, ਦੇ ਦੋ।
ਹਲੋ ਸਾਈਡ ਕਿਹੜਾ ਲੈਣਾ?
ਅੱਜ ਚੱਕਰੀਆਂ ਲੈ ਲਓ। ਕਿਹੜੀ ਲੈਣੀ?
ਕਿਹੜੇ ਲੈਣੇ ਆ?
ਮੈਂ ਕਿਹਾ ਵਧੀਆ ਵਾਲੀ ਚੱਕਰੀ ਦੇ ਦੋ,
ਵਧੀਆ
ਉਹ ਲੈ ਲਓ ਵੱਡੀ ਸਾਰੀ। ਚਲੋ ਚੱਲੇ ਹੈਂ।
ਕੋਈ ਸਾਈਜ਼ ਦੇ ਦਿਓ ਬਾਬਾ ਜੀ, ਚੱਲਣੀਆਂ ਚਾਹੀਦੀਆਂ ਨਾ। ਠੀਕ ਆ, ਮਾਮੂ ਨੂੰ ਆ ਲੈਂਦੇ ਫਿਰ, ਮਾਮੂ ਨੂੰ ਮਾਮੂ ਨੂੰ ਆ ਲੈਂਦੇ, ਮਾਮੂ ਨੂੰ ਮਾਮੂ ਨੂੰ।
ਆਹ ਲੈ ਲਓ ਇੱਕ ਤਾਂ, ਇੱਕ ਛੋਟੀਆਂ ਲੈ ਲਓ, ਠੀਕ ਆ?
ਦੋਨੇ ਦੇ ਦੇ।
ਇਹ ਦੋਨੇ
ਨਹੀਂ ਰੁਕ ਜਾਓ ਹਜੇ, ਉਹ ਆ ਜਾਂਦੇ ਆਪਣੇ ਦੂਜਾ ਵੱਡੇ ਵੀ ਲੈਣੇ ਹੁੰਦੇ ਨੇ ਹਨਾ, ਵੱਡੇ ਵੀ ਲੈਣੇ ਅਸੀਂ ਆਪਦੇ ਵਾਸਤੇ ਵੀ।
ਉਹ ਤੁਸੀਂ ਬਾਅਦ ਦੇ ਵਿੱਚ ਲੈ ਲਿਓ, ਪਹਿਲਾਂ ਐਸ਼ ਨੂੰ ਕਰਾ ਦਿਓ ਸ਼ਾਪਿੰਗ। ਆਹ ਕਰ ਦਿਓ ਦੋਨੇ। ਇਹਨਾਂ ਦੇ ਪਟਾਕੇ ਤਾਂ ਨਹੀਂ ਪੈਣਗੇ?
ਆਹ ਕਰ ਦੋ ਸਾਈਡ। ਨਹੀਂ ਨਹੀਂ ਪੈਂਦੇ, ਨਹੀਂ ਪੈਂਦੇ। ਇਹ ਸਾਈਡ, ਇਹ ਸਾਈਡ ਤੇ ਰੱਖ ਦਿਓ ਹਨਾ।
ਇਹ ਦੋ ਸਾਈਡ ਤੇ ਕਰ ਦੋ। ਚਲਾ ਕੇ ਕਹਿੰਦੀ ਨਹੀਂ ਉਹ
ਸਭ ਤੋਂ ਵੱਡੀ ਚੀਜ਼ ਨੂੰ ਹੱਥ ਪਾਉਣਾ ਨੇ ਭੋਰਾ ਹੈਗੀ ਆ।
ਐਸ਼ ਚਲਾ ਲੇਗੀ, ਡਰ ਨਹੀਂ ਲੱਗੂਗਾ?
ਤੇਰੀ ਬੇਬੇ ਨੂੰ ਲੈ ਜੂ ਉਡਾ ਕੇ ਨਾਲ ਹੀ ਇਹ।
ਉਹ ਆ ਗਏ, ਦੇਖ, ਚੈੱਕ ਕਰ, ਚੈੱਕ ਕਰ ਲੋ ਐਸ਼, ਸਹੀ ਆ।
ਕੀ ਰੇਟ ਪਊਗਾ ਬਾਈ ਜੀ ਇਹਨਾਂ ਦਾ? ਪੱਕਾ ਲਾਈ ਹੁਣ, ਪੂਰਾ ਮੁਲਕ ਵੇਖਦਾ ਤੈਨੂੰ ਇਸ ਟਾਈਮ। ਹੈਂ? ਸਹੀ ਆ।
ਐਸ਼, ਜਾ ਮਾਮੂ ਨੂੰ ਬੁਲਾ ਕੇ ਲੈ ਕੇ ਆਓ।
ਜਾ ਲਿਆ ਸੱਦ ਕੇ।
ਉਹਦੇ ਅੰਦਰ, ਉਧਰ।
ਉਹਨੇ ਹੀ ਲੈ ਕੇ ਦੇਣੇ ਆ ਪਟਾਕੇ। ਹੁਣ ਨਾਨਕੀ ਆਈ, ਨਾਨਕਿਆਂ ਨੇ ਲੈ ਕੇ ਦੇਣੇ ਆ।
ਆਹ ਦੇਖ ਲਓ, ਉਹਦੇ ਚ ਹੀ ਰੱਖ ਲਓ।
ਮੇਰੇ ਵੱਲ ਨੂੰ ਖੁਸ਼ੀ ਆ, ਉਹ ਨਾ- ਨਾਨਕਿਆਂ ਨੇ ਲੈ ਕੇ ਦੇਣੇ ਪਟਾਕੇ। ਸਹੀ ਹੈ ਨਾ ਬਾਈ? ਐਸ਼ ਦੀ ਤਾਂ ਦੀਵਾਲੀ ਬਣ ਗਈ ਆ ਜੀ। ਐਸ਼ ਨੇ ਪਟਾਕੇ ਪਟੂਕੇ ਲੈ ਲਏ ਆਪਦੇ ਸਾਰੇ। ਐਸ਼ ਹੈਪੀ ਆ ਹੁਣ? ਹੂੰ ਇਹ ਤਾਂ ਸਾਰੀਆਂ ਡਿਮਾਂਡਾਂ ਹੀ ਪੂਰੀਆਂ ਹੋ ਜਾਂਦੀਆਂ ਤੇਰੀਆਂ ਹਨਾ। ਹੂੰ ਐਂ।
ਅਮ
ਹੁਣ ਐਸ਼ ਨੂੰ ਆਇਆ ਛੇਤੀ ਘਰੇ ਚੱਲੇ ਗਏ ਵੀ ਕਦੋਂ ਰਾਤ ਆਵੇ ਤੇ ਰਾਤ ਨੂੰ ਆਪਾਂ ਪਟਾਕੇ ਚਲੇ ਗਏ। ਪਟਾਕੇ ਲੈ ਕੇ ਦਿੱਤੇ ਛੋਟੇ ਛੋਟੇ ਜਿਹੇ ਐਸ਼ ਨੂੰ।
ਰਾਤ ਨੂੰ ਕੱਲ ਦੀਵਾਲੀ ਆ।
ਕੱਲ ਦੀਵਾਲੀ ਨਹੀਂ, ਅੱਜ ਵੀ ਦੀਵਾਲੀ ਆ ਪੁੱਤ, ਅੱਜ ਦੀਵਾਲੀ ਆ।
ਕੱਲ
ਕੱਲ ਨੂੰ ਆ ਦੀਵਾਲੀ ਤੇ ਫਿਰ ਅੱਧੇ ਤਾਂ ਅੱਜ ਕਹੀ ਜਾਂਦੇ ਆ, ਹੈਂ, ਅੱਧੇ ਅੱਜ ਕਹੀ ਜਾਂਦੇ, ਅੱਧੇ ਕਹਿੰਦੇ ਕੱਲ ਆ।
ਨਹੀਂ।
ਫਿਰ ਤੂੰ ਅੱਜ ਮਨਾ ਲਈ ਦੀਵਾਲੀ। ਸਹੀ ਦੀਵਾਲੀ ਅੱਜ ਆ ਪੁੱਤ, ਇਕੱਤੀ ਤਰੀਕ ਦੀ, ਇਕੱਤੀ ਤਰੀਕ ਦੀ ਜਵਾ- ਦੀਵਾਲੀ ਆ।
ਨਹੀਂ।
ਹੈਂ?
ਪਹਿਲਾਂ ਹੁਣ ਤਿੰਨ ਡੇ ਹੋ ਗਏ, ਹੁਣ ਦੋ ਡੇ ਰਹਿ ਗਏ, ਹੁਣ ਦੋ ਕੱਲ ਦੀ ਹੈ ਦੀਵਾਲੀ।
ਹਾਂ, ਪਰ ਦੀਵਾਲੀ ਇਸ ਵਾਰ ਕਹਿੰਦੇ ਵੀ ਅੱਜ ਵੀ ਹੈਗੀ ਆ, ਤੀਹ ਇਕੱਤੀ ਦੀ ਆ।
ਕੱਲ ਮੈਂ ਚਲਾਉਂਗਾ ਪਟਾਕਾ।
ਕੱਲ ਨੂੰ ਚਲਾਏਗਾ? ਅੱਜ ਨਹੀਂ ਚਲਾਉਂਦਾ? ਠੀਕ ਆ, ਚੰਗਾ ਫਿਰ ਕੱਲ ਨੂੰ ਮੈਂ ਉੱਠ ਜਾਣਾ ਪਿੰਡ।
ਹੂੰ।
ਹੈਂ?
ਨਹੀਂ।
ਹੋਰ ਮੈਂ ਜਾਣਾ ਪੁੱਤ, ਮੈਂ ਕੰਮ ਆ।
ਕੱਲ ਤੋਂ
ਹਾਂ, ਕੰਮ ਆ ਮੈਨੂੰ ਘਰੇ। ਤੁਸੀਂ ਤੂੰ ਮੰਮਾ ਨਾਲ ਰਹਿ ਪਈ, ਫਿਰ ਮਾਮੂ ਨਾਲ ਇੰਜੋਏ ਕਰ ਲਿਓ ਤੁਸੀਂ, ਮੈਂ ਜਾਣੂ ਪਿੰਡ, ਠੀਕ ਆ?
ਪਟਾਕੇ ਕੌਣ ਚਲਾਊਗਾ?
ਹਾਂ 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 ਹਾਂ। ਸੋ ਹਾਂਜੀ ਦੋਸਤੋ, ਪਹੁੰਚ ਗਏ ਆ ਮੋਗੇ ਨੂੰ। ਹੁਣ ਤੁਸੀਂ ਕਹੋਗੇ ਸਿੱਧਾ ਅਹ, ਭਗਤਾ ਭਾਈ ਕਿਆਂ ਤੋਂ ਸਿੱਧਾ ਇੱਥੇ ਐਂਟਰੀ ਕਰਤੀ ਮੋਗੇ ਦੀ। ਸੋ ਅਸੀਂ ਸ਼ਾਪਿੰਗ ਕਰਨੀ ਸੀਗੀ, ਸੋ ਸ਼ਾਪਿੰਗ ਕਰਵਾ ਰਹੀ ਹੈ ਮਨਪ੍ਰੀਤ ਦੀਵਾਲੀ ਦੀ ਮੈਨੂੰ।
ਹਾਂ, ਦੀਵਾਲੀ ਗਿਫਟ ਆ। ਇਹਨਾਂ ਨੇ ਤਾਂ ਮੈਨੂੰ ਦਿੱਤਾ ਨਹੀਂ, ਮੈਂ ਕਿਹਾ ਚਲ ਮੈਂ ਹੀ ਲੈ ਲੈਂਦੀ ਹਾਂ।
ਮੈਨੂੰ ਲੈ ਕੇ ਤੁਰੀ, ਕਹਿੰਦੀ ਆਪਾਂ ਪਹਿਲਾਂ ਦ- ਆਪਾਂ ਤੇਰੀ ਸ਼ਾਪਿੰਗ ਕਰਵਾਉਣੀ ਆ। ਤੇ ਸ਼ਾਪਿੰਗ ਫਿਰ ਸਾਡਾ ਜਿਹੜਾ ਸ਼ਹਿਰ ਮੋਗਾ ਲੱਗਦਾ, ਸੋ ਸਾਨੂੰ ਮੋਗਾ ਵਧੀਆ ਲੱਗਦਾ ਹਨਾ।
ਹੂੰ।
ਬਾਕੀ ਠੀਕ ਆ, ਭਗਤਾ ਭਾਈ ਕਾ ਵੀ ਸ਼ੋਰ ਆਪਦਾ ਆਪਦੀ ਜਗ੍ਹਾ ਠੀਕ ਹੈਗਾ ਹਨਾ। ਸੋ ਜਿਹੜਾ ਆਪਣਾ ਏਰੀਆ ਹੁੰਦਾ, ਆਪਣਾ ਆਪਦੇ ਏਰੀਆ ਨਾਲ ਵਧੀਆ ਲੱਗਦਾ ਹਨਾ। ਸੋ ਅਸੀਂ ਆਪਦੇ ਏਰੀਏ 'ਚ ਵੀ ਸੈਲੀਬ੍ਰੇਟ ਕੀਤੀ ਜਾਵੇ ਸੈਲੀਬ੍ਰੇਟ ਹਨਾ ਦੀਵਾਲੀ ਆਪਣੀ। ਸੋ ਲਿਆਓ ਬਾਈ ਜੀ, thank you. ਅਸੀਂ ਕਰ ਰਹੇ ਹਾਂ ਸ਼ਾਪਿੰਗ ਜੀ।
ਸਰ, ਇੱਕ ਆਹ ਚੀਜ਼,
ਹਾਂ, ਲੈਣ ਦੋ।
ਇਹ ਹਮ,
ਇਹ ਬਿਲਕੁਲ ਨੋਰਮਲ ਸਟੱਫ ਆ ਜਾਏਗਾ।
ਹਮ, ਨਹੀਂ, ਇਹ ਨਹੀਂ।
ਜਿਵੇਂ ਉਹ ਚੀਜ਼ ਹੁੰਦੀ, ਉਹ ਥੋੜ੍ਹਾ ਕੱਪੜਾ ਵੀ ਜਿਹੜਾ ਤੁਸੀਂ ਵੇਅਰ ਕੀਤਾ ਹੋਇਆ ਬਿਲਕੁਲ ਲਾਈਟ ਵੇਟ ਆ, ਨਾਲੇ ਸਟੱਫ ਵੀ ਪੈਂਟ ਵਾਂਗੂ ਯੂਜ਼ ਹੋਏਗਾ ਐਜ਼ it is, ਜਿੱਦਾਂ ਮਰਜ਼ੀ ਵੇਅਰ ਕਰਨ, ਬਾਹਰ ਅੰਦਰ ਵੀ ਪਾਈ
ਜੀ ਜੀ ਜੀ
ਹੂੰ।
ਆਈਟਮ ਸੋਹਣੀ ਲੱਗੇਗੀ, ਜਿਵੇਂ ਮਾਰਕੀਟ ਵਗੈਰਾ ਆਉਣਾ ਲੋਕਲ।
ਹੂੰ ਜੀ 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 ਨਹੀਂ, ਇਹ ਨਹੀਂ।
ਜੀ, ਇਹਦੇ 'ਚ ਕਲਰਸ ਵਗੈਰਾ ਤੁਸੀਂ ਦੇਖ ਲਓ, ਫਿਰ ਜਿਹੜੇ ਲੈਣੇ ਸ਼ੇਡ ਲੈ ਸਕਦੇ ਹੋ।
ਹੂੰ
ਉਹ ਚਾਰ ਪੰਜ ਕਲਰ ਸੀਗੇ, ਇੱਕ ਬਲੈਕ ਸੀਗਾ, ਇੱਕ ਗ੍ਰੇ ਸੀਗਾ, ਇੱਕ ਓਲਿਵ ਕਲਰ ਸੀਗਾ। ਜਿਹੜੇ ਮਰਜ਼ੀ ਸ਼ੇਡ ਲੈ ਲਓ ਜਿਹੜੇ ਤੁਹਾਨੂੰ।
ਠੀਕ ਹੈ ਜੀ। ਲਓ ਵੀ ਦੋਸਤ ਵਾਲਾ ਕਮੈਂਟ ਕਰਕੇ ਦੱਸੋ ਜਿਹੜੇ ਆਪਣੇ ਵੀਅਰ ਕੀਤੇ ਹੋਏ ਆ ਇਹ ਕਿੱਦਾਂ ਲੱਗਦੇ ਨੇ।
ਠੀਕ ਆ। ਸੋ ਮੌਜੇ ਵੀ ਲਾਏ ਹੋਏ ਆ, ਮੌਜੇ ਲਾਏ ਹੋਏ ਆ, ਮੌਜੇ ਦਾ ਪਾਏ ਹੋਏ, ਬੂਟ ਲਾਏ ਹੋਏ ਆ, ਠੀਕ ਆ। ਸੋ ਟਰਾਈ ਕਰ ਕਰਕੇ ਇਹਨੂੰ ਅਕਸਰ ਹੁੰਦਾ ਕਿ ਮੈਂ ਬਾਹਲੀ ਘੈਂਟ ਬਣ ਜਾਂਦੀ ਆ, ਤੂੰ ਜੱਸ ਮੈਨੂੰ ਮੈਨੂੰ ਕੱਪੜਿਆਂ ਦਾ ਬਾਹਲਾ ਨਹੀਂ ਹੁੰਦਾ ਹਨਾ ਹੈਂ।
ਇਹਨਾਂ ਨੂੰ ਹੈ ਨੀ ਗਾ ਵੈਸੇ, ਅੱਜ ਵੀ ਧੱਕੇ ਨਾਲ ਹੀ ਲੈ ਕੇ ਆਈ ਹਾਂ ਮੈਂ।
ਸੋ ਅਸੀਂ ਇਸ ਟਾਈਮ ਹੈਗੇ ਆ ਜੀ ਮੋਗੇ ਦੇ ਵਿੱਚ ਡੀ ਕੋਟ ਵਾਲਿਆਂ ਦੇ, ਡੀ ਕੋਟ ਆਓ ਪਿੱਛੇ ਬ੍ਰਾਂਡ ਸ਼ਾਇਦ ਪੁੱਠੀ ਆਉਂਦੀ ਹੋਊਗੀ ਫੋਟੋ। ਅਸੀਂ ਹੈਗੇ ਹਾਂ ਡੀ ਕੋਟ ਵਾਲਿਆਂ ਦੇ ਇੱਥੇ ਤੇ ਪਾ ਪਾ ਕੇ ਚੈੱਕ ਕਰ ਰਹੇ ਹਾਂ। ਸੋ ਦੱਸਿਓ ਵੀ ਲੁੱਕ ਕਿੱਦਾਂ ਲੱਗਦੀ ਜੱਸ ਸਿੱਧੂ ਦੀ। ਲਓ ਫਿਰ ਹੁਣ ਕਰੋ ਚੈੱਕ, ਠੀਕ ਆ। ਹਜੇ ਕਾਫੀ ਟੀ-ਸ਼ਰਟਾਂ ਅਸੀਂ ਖਰੀਦ ਲਈਆਂ ਤੇ ਉਹ ਅਸੀਂ ਵੀਅਰ ਕਰਕੇ ਵੀ ਦੇਖ ਲਈਆਂ ਤੇ ਬਟ ਚੇਤਾ ਬਾਅਦ ਚ ਆਇਆ ਕਿ ਇਹ ਸਾਡੀ ਆਡੀਅੰਸ ਰਹਿ ਗਈ ਆ, ਉਹਨਾਂ ਨਾਲ ਤਾਂ ਅਸੀਂ ਗੱਲ ਹੀ ਨਹੀਂ ਸ਼ੇਅਰ ਕੀਤੀ, ਠੀਕ ਆ। ਤੇ ਅੱਜ ਜਿਹੜੀ ਰਾਤ ਨੂੰ ਫਿਰ ਆਪਾਂ ਫੇਰ ਪਹੁੰਚਣਾ ਵਾਪਸੀ ਉੱਥੇ ਮਨਪ੍ਰੀਤ ਦੇ ਪਿੰਡ, ਸੋ ਜਿਹੜੀ ਦੀਵਾਲੀ ਉੱਥੇ ਸੈਲੀਬ੍ਰੇਟ ਕਰਾਂਗੇ। ਸੋ ਸਾਰੇ ਜਣੇ ਕਰਿਓ ਕੰਟੀਨਿਊ, ਆਪਾਂ ਥੋੜ੍ਹੀ ਸ਼ਾਪਿੰਗ ਕਰ ਲਈਏ, ਠੀਕ ਆ, ਫਿਰ ਮਿਲਦੇ ਹਾਂ। ਸੋ ਦੱਸੋ ਦੋਸਤੋ ਵੀ ਕਿੱਦਾਂ ਘੈਂਟ ਲੱਗਦੀ ਆ ਜੀਨ ਨਾਲ ਟੀ-ਸ਼ਰਟ, ਠੀਕ ਆ। ਸੋ ਜਿੰਨੀ ਅੱਜ ਦੀ ਸ਼ਾਪਿੰਗ ਆ
ਉਹ ਮੈਂ ਕਰਾ ਰਹੀ ਹਾਂ, ਪਹਿਲਾਂ ਹੀ ਪਤਾ ਹੈ। ਉਸ ਤੇ ਮੈਂ ਸ਼ਾਪਿੰਗ ਕਰਾਉਣੀ ਨਹੀਂ ਹੁੰਦੀ।
ਆਪਣੇ ਥੋੜ੍ਹਾ ਜਿਹਾ ਇੱਦਾਂ ਹੁੰਦਾ ਨਾ ਕਿ ਜਿਵੇਂ ਜੈਂਟਸ ਨੂੰ ਥੋੜ੍ਹਾ ਹੁੰਦਾ ਕਿ ਯਾਰ ਰਹਿਣ ਦੇ ਸਾਰ ਲਈਏ ਹੈ ਨਾ, ਲੇਡੀਜ਼ ਨੂੰ ਤਾਂ ਜਿਹੜੀ ਚੀਜ਼ ਲੈਣੀ ਤਾਂ ਲੈਣੀ ਲੈਣੀ ਹੈ ਨਾ, ਕਿ ਨਹੀਂ ਬਾਈ? ਆਪਾਂ ਤਾਂ ਕੱਪੜੇ ਬਿਨਾਂ ਸਾਰ ਲੈਂਦੇ ਹਾਂ, ਘਰ ਵਾਲੀਆਂ ਨੂੰ ਹੁੰਦਾ ਕਿ ਜੇ ਲੈਣੇ ਤਾਂ ਲੈਣੇ ਹੀ ਆ, ਧੱਕੇ ਨਾਲ ਖਿੱਚ ਕੇ ਲੈ ਕੇ ਤੈਨੂੰ ਉੱਥੋਂ ਦਵਾ ਕੇ ਲਿਆਉਣਾ। ਮੈਂ ਕਿਹਾ ਚਲੋ ਠੀਕ ਆ ਜੀ, ਹੈ ਨਾ। ਸੋ ਬਾਈ ਤੁਸੀਂ ਵੀ ਜ਼ਰੂਰ ਪਹੁੰਚੋ। ਸੋ ਬਹੁਤ ਘੈਂਟ ਆਫਰ ਲੱਗੀ ਹੋਈ ਆ, ਬਾਈ ਨੂੰ ਬੁਲਾਈਏ ਆਪਾਂ, ਆ ਜਾਓ। ਸੋ ਤੁਸੀਂ ਜਦੋਂ ਵੀ ਕਿਤੇ ਮੋਗੇ ਦੇ ਵਿੱਚ ਆਏ ਨਾ ਇੱਥੇ ਪ੍ਰਤਾਪ ਰੋਡ ਦੇ ਉੱਪਰ ਜਦੋਂ ਤੁਸੀਂ ਆਓਗੇ ਇੱਥੇ, ਸੋ ਬਾਈ ਹੁਣਾਂ ਦਾ ਸ਼ੋਅਰੂਮ ਆ, ਸੋ ਜ਼ਰੂਰ ਪਹੁੰਚਿਓ, ਠੀਕ ਹੈ ਜੀ।
ਇਹ ਵੀ ਉਹ ਤਾਂ ਅੰਦਰ ਲਈ।
ਤੇ ਦੀਵਾਲੀ 'ਤੇ ਆਫਰ ਵਗੈਰਾ ਵੀ ਹੁੰਦੀਆਂ ਨੇ ਕਾਫੀ ਜ਼ਿਆਦਾ ਹੈ ਨਾ। ਸੋ ਮੈਂ ਇੱਥੇ ਫਸਟ ਟਾਈਮ ਆ ਰਿਹਾ ਤੇ ਜਦੋਂ ਅਸੀਂ ਪਹਿਲਾਂ ਇੱਥੇ ਆਏ ਸੀਗੇ ਤੇ ਪਹਿਲਾਂ ਲੱਗਾ ਯਾਰ ਮੈਨੂੰ ਕਿ ਸਾਨੂੰ ਸ਼ਾਇਦ ਪਸੰਦ ਨਹੀਂ ਆਉਣਾ। ਸੋ ਬਾਈ ਹੁਣਾਂ ਜਦੋਂ ਸਾਨੂੰ ਆਪਣਾ ਸਾਰਾ ਦਿਖਾਇਆ ਖੋਲ੍ਹ ਕੇ ਸਾਰਾ ਸਿਸਟਮ ਹੈ ਨਾ, ਤਾਂ ਜਿਹੜੀ ਚੀਜ਼ ਚੀਜ਼ ਪਈ ਹੋਰ ਲੱਗਦੀ, ਜਦੋਂ ਆਪਾਂ ਨੂੰ ਵੀਅਰ ਕਰਦੇ ਹਾਂ ਤਾਂ ਉਦੋਂ ਉਹਦੀ ਲੁੱਕ ਬਹੁਤ ਘੈਂਟ ਆਉਂਦੀ ਆ, ਠੀਕ ਆ। ਸੋ ਬਾਕੀ ਆਉਣ ਵਾਲੀਆਂ ਵੀਡੀਓ ਤੁਹਾਨੂੰ ਦਿਖਾਵਾਂਗੇ ਆਪਾਂ ਕਿਹੜੇ ਕਿਹੜੇ ਕੱਪੜੇ ਲਏ ਤੋਂ, ਠੀਕ ਆ। ਸਾਰੇ ਜਣੇ Vlog ਕਰਿਓ ਕੰਟੀਨਿਊ, ਫਿਰ ਅੱਜ ਸਾਰੇ ਜਣੇ ਰਲ ਕੇ ਆਪਾਂ ਦੀਵਾਲੀ ਇੰਜੋਏ ਕਰਦੇ ਹਾਂ, ਸੋ ਠੀਕ ਆ। ਜਦੋਂ ਵੀ ਤੁਸੀਂ ਮੋਗੇ ਆਏ ਸੋ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ, ਡੀ ਕੋਟ ਡੀ ਕੋਟ, ਠੀਕ ਆ, ਪ੍ਰਤਾਪ ਰੋਡ ਦੇ ਉੱਪਰ ਆ, ਠੀਕ ਆ। ਬਾਈ ਹੁਣਾਂ ਨੂੰ ਦੇਖ ਲਓ, ਠੀਕ ਆ। ਕਹਿ ਦੋ ਜੱਸ ਦੀ ਵੀਡੀਓ ਦੇਖ ਕੇ ਆਏ ਬਾਈ, ਡਿਸਕਾਊਂਟ ਜ਼ਰੂਰ ਕਰ ਦਿਓ। ਬਿਲਕੁਲ, ਠੀਕ ਹੈ ਜੀ, ਆ ਜਾਓ ਜੀ।
ਆਪਣੀ ਸ਼ਾਪਿੰਗ ਤੋਂ ਬਾਅਦ ਹੁਣ ਆਪਾਂ ਚਲੇ ਆਏ ਹਾਂ ਸਲੂਨ ਦੇ ਵਿੱਚ ਅਤੇ ਪਤਾ ਨਹੀਂ ਕੀ ਇਹਨੇ ਕਰਵਾਉਣਾ ਸੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਅਤੇ ਹੁਣ ਇਹਦੀਆਂ ਇਹੀ ਜਾਣੇ। ਸੋ ਦਸ ਪੰਦਰਾਂ ਮਿੰਟ ਸਾਨੂੰ ਇੱਥੇ ਲੱਗ ਜਾਣੇ ਆ, ਦਸ ਪੰਦਰਾਂ ਮਿੰਟ ਕਹਿ ਕੇ ਲੈ ਆਈ ਆ। ਬਾਕੀ ਫਿਰ ਕਹਿੰਦੀ ਭੁੱਖ ਲੱਗੀ ਆ ਅਤੇ ਆਪਣਾ ਖਾਇਆ ਅਤੇ ਮੇਰਾ ਕਹਿੰਦੀ ਪੈਕ ਕਰਕੇ ਲੈ ਆ। ਸੋ ਇਹਦੀ ਫਰੈਂਚ ਫਰਾਈ ਪੈਕ ਕਰਕੇ ਲੈ ਕੇ ਆਏ ਇੱਥੇ।
ਅਤੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਦੁਪਹਿਰਾ ਹੋ ਗਿਆ। ਸੋ ਟਾਈਮਿੰਗ ਦੀ ਸ਼ੋਰਟੇਜ ਸੀਗੀ, ਫਿਰ ਮੈਂ ਕਿਹਾ ਚੱਲ ਤੂੰ ਇੱਥੇ ਬੈਠ ਕੇ ਖਾ ਅਤੇ ਮੈਂ ਆਪਦਾ ਮੌਜ ਨਾਲ ਬਹਿ ਕੇ ਖਾਇਆ ਹੁਣ ਇੱਥੇ ਨੂੰ ਲੱਗ ਜਾਣਾ ਟਾਈਮ। ਅਤੇ ਇਹਦਾ ਟੋਮ ਦੇਖੋ ਤੁਸੀਂ, ਦੇਖੋ ਕਿੰਨੀ ਪਿਆਰੀ ਕੈਟ ਆ ਇਹਨਾਂ ਦੀ ਰੱਖੀ ਹੋਈ ਸਲੂਨ ਵਾਲਿਆਂ ਦੀ, ਇੱਥੇ ਸੌਂਦੀ ਹੈ, ਵੇਖੋ ਮੇਨ ਚੇਅਰ 'ਤੇ ਹੋਈ ਬੈਠੀ ਆ। ਬਹੁਤ ਪਿਆਰੀ ਬੱਚੀ ਆ, ਬਾਹਲੀ ਬਾਹਲਾ ਸੁੱਤਾ ਹੀ ਰਹਿੰਦਾ ਸਾਰੀ ਦਿਹਾੜੀ ਇਹ, ਸਾਰਾ ਦਿਨ ਸੁੱਤਾ ਹੀ ਰਹਿੰਦਾ। ਪਹਿਲਾਂ ਮੈਂ ਵੀ ਚੱਕਿਆ ਸੀਗਾ, ਮੇਰੇ ਕੋਲ ਉੱਤਰ ਕੇ ਅਤੇ ਜਾ ਕੇ ਸੀਟ 'ਤੇ ਚੜ੍ਹ ਕੇ ਬਹਿ ਗਿਆ। ਉੱਥੇ ਹੁਣ ਹਵਾ ਲੱਗਦੀ ਹੈ ਨਾ, ਸੋ ਇੰਜੋਏ ਕਰ ਰਿਹਾ। ਸੋ ਦੀਵਾਲੀ ਵਾਲਾ Vlog ਬਹੁਤ ਲੇਟ ਮਿਲੂਗਾ ਪਰ ਤੁਹਾਨੂੰ।
ਲਓ ਦੋਸਤੋ, ਸਾਡੇ ਮੋਗੇ ਦੀਆਂ ਰੌਣਕਾਂ ਦੇਖੋ। ਆਪਣੇ ਮੋਗੇ 'ਚ ਰੌਣਕ ਜ਼ਿਆਦੇ ਆ ਮੇਰੇ ਹਿਸਾਬ ਨਾਲ, ਹਨਾ? ਇਹ ਮੋਗੇ ਸ਼ਹਿਰ ਦੀ ਰੌਣਕ ਪੂਰਾ। ਬਾਕੀ ਹਲੇ ਦਿਨ ਢਲਦਾ, ਹੁਣ ਇਸ ਤੋਂ ਬਾਅਦ ਜ਼ਿਆਦਾ ਇੱਥੇ ਰਸ਼ ਪੈ ਜਾਣਾ। ਹਾਂ, ਮੋਮਬੱਤੀ ਕਰਨੀ ਹੁਣ। ਲਓ ਜੀ, ਹਜੇ ਅਸੀਂ ਹੈਗੇ ਆ, ਆਪਾਂ ਪ੍ਰਤਾਪ ਰੋਡ ਤੇ ਆ। ਮੇਨ ਬਾਜ਼ਾਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਭੀੜ ਆ। ਅਸੀਂ ਸਾਈਡ ਸਾਈਡ ਤੇ ਫਿਰਦੇ ਹਾਂ ਹਲੇ। ਗੱਡੀ ਸਾਡੀ ਲੱਗੀ ਆ ਉਧਰ ਪਾਰਕਿੰਗ ਦੇ ਵਿੱਚ। ਲਓ ਵੀ ਦੋਸਤੋ, ਘੰਟਾ ਤਾਂ ਲਾ ਕੇ ਪ੍ਰੀਤੋ ਤੇ ਚੰਗੇ ਝੁੰਡੇ ਪੱਟੇ ਅੱਜ ਉਹਨਾਂ ਨੇ, ਪਰ ਸੁਰਤ ਜੀ ਆ ਗਈ ਇਹਨੂੰ। ਇਹਨਾਂ ਦੇ ਜੁਗਾੜ ਲਾ ਗਈ ਅੱਜ, ਸਕੀਮ ਲਾ ਗਈ, ਸਕੀਮ ਇਉਂ ਲਾ ਗਈ ਕਿਉਂਕਿ ਮੈਨੂੰ ਤਾਂ ਇਹਨੇ ਕਰਾ ਦੀ ਸ਼ਾਪਿੰਗ ਹਨਾ, ਤੇ ਵੀ ਆਪੇ ਬੋਲੂਗਾ ਨਾ, ਫਿਰ ਮੈਂ ਉਹਦੇ ਬਾਅਦ ਬਾਅਦ ਚ ਕਰਾਉਂਗੀ ਹਨਾ।
ਮੇਰੇ ਵਾਲਾਂ ਤੇ ਤਿੰਨ ਪੈਸੇ ਵੀ ਨੀ ਲੱਗੇ ਜਿੰਨੇ ਤੁਹਾਡੇ ਲੱਗ ਗਏ।
ਮੇਰੀ ਹਾਂ, ਉਦੋਂ ਕਹਿੰਦੇ ਬ੍ਰਾਂਡ ਹੀ ਲੈਣਾ ਤੂੰ, ਉਹ ਦੂਜੇ ਲੈਣਾ ਹੀ ਨਹੀਂ, ਕਹਿੰਦੇ ਬ੍ਰਾਂਡ ਲੈਣਾ ਵਾ। ਇਹਨੂੰ ਪਹਿਲਾਂ ਖਵਾਇਆ ਪਿਆ ਵੀ ਉੱਥੇ ਬਿਠੇ ਬੈਠੀ ਨੂੰ ਹੀ ਕਹਿੰਦੀ ਮੈਂ ਲੇਟ ਹੋ ਜਾਣਾ, ਆਪਾਂ ਫਿਰ ਛੇਤੀ ਜਾਣਾ, ਐਸ਼ ਵੀ ਉਡੀਕਦੀ ਆ, ਫਿਰ ਦੀਵਾਲੀ ਇੰਜੋਏ ਕਰਨੀ ਆ।
ਹੁਣ ਘਰੇ ਜਾ ਕੇ ਰੈਡੀ ਹੁੰਨੇ, ਤਿਆਰ ਹੁੰਨੇ, ਦੀਵਾਲੀ ਸੈਲੀਬ੍ਰੇਟ।
ਫਰੈਂਚ ਫਰਾਈ ਚਾੜ ਲਏ ਹੁਣ।
ਹਾਂ, ਜਾ ਕੇ ਦੀਵਾਲੀ ਸੈਲੀਬ੍ਰੇਟ ਕਰਦੇ ਆ।
ਅੱਜ ਤਾਂ ਭੁੱਖ ਵੀ ਨਹੀਂ ਲੱਗੀ, ਭੁੱਖ ਵੀ ਨਹੀਂ ਲੱਗੀ ਅੱਜ ਤਾਂ ਵਾਲਾਂ ਵਿੱਚ।
ਲੱਗੀ ਆ, ਮੈਂ ਖਾ ਲਈ ਫ੍ਰੈਂਚ ਫਰਾਈਜ਼।
ਹੂੰ ਠੀਕ ਆ।
ਮੈਂ ਫਰਾਈਜ਼ ਹੀ ਖਾਧੀ ਆ।
ਲੈ ਫਿਰ ਮਿੱਤਰੋ, ਹੁਣ ਹੈਗੀ ਆ ਅੱਜ ਹੈਗੀ ਆ ਦੀਵਾਲੀ ਵਾਲਾ ਦਿਨ ਤੇ ਹੁਣ ਹੋ ਜਾਣਾ ਕਵੇਲਾ ਤੇ ਇੰਨਾ ਭੀੜ ਭੜੱਕਾ ਹੋ ਜਾਣਾ, ਨਿਕਲ ਚੱਲੀਏ ਪਹਿਲਾਂ ਪਹਿਲਾਂ ਬਹਿ ਬਹਿ ਕੇ। ਠੀਕ ਆ, ਫਿਰ ਜੁੜਦੇ ਆ ਆਪਾਂ, ਚੱਲਦੇ ਆ ਆਪਾਂ ਐਸ਼ ਕੋਲੇ, ਫਿਰ ਰਾਤ ਨੂੰ ਚਲਾਉਣੇ ਆ ਪਟਾਕੇ ਪਟੂਕੇ। ਠੀਕ ਆ, ਸੋ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦੀਵਾਲੀ ਦੀਆਂ। ਪਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ ਹਨਾ, ਜਿਹੜੇ ਤੁਸੀਂ ਸੁਪਨੇ ਸੋਚੇ ਆ ਤੁਹਾਡੇ ਸਾਰੇ ਪੂਰੇ ਹੋ ਜਾਣ। ਠੀਕ ਆ, ਤੇ ਹੁਣ ਆਪਾਂ ਨਿਕਲ ਗਏ ਤਾਂ ਉਹਦਾ, ਤੇ ਸਾਡਾ Vlog ਤਾਂ ਕਾਫੀ ਦਿਨਾਂ ਬਾਅਦ ਆਉਣਾ ਦੀਵਾਲੀ ਤੋਂ, ਪਰ ਐਡਜਸਟ ਕਰ ਲਿਓ। ਠੀਕ ਆ, ਕਿਉਂਕਿ Vlog ਪੈਂਡਿੰਗ ਪਏ ਆ ਪਾਉਣ ਵਾਲੇ ਹਜੇ ਕਾਫੀ ਜ਼ਿਆਦਾ। ਲੈ ਆਪਾਂ ਫਸ ਗਏ ਆ ਮੰਡੀ 'ਚ, ਆਪਾਂ ਬਾਹਰ ਬਾਹਰ ਨਿਕਲ ਚੱਲੀਏ, ਫੇਰ ਨਹੀਂ ਨਿਕਲੇ ਜਾਣਾ ਇੱਧਰ ਦੀ ਹਨਾ।
ਹੂੰ।
ਆ ਚੰਗਾ ਫਿਰ ਆ ਜਾਓ ਫਿਰ। ਸੋ ਹਾਂਜੀ ਦੋਸਤੋ, ਸਾਰੀ ਫੈਮਿਲੀ ਹੋ ਗਈ ਇਕੱਠੀ ਤੇ ਮਨਪ੍ਰੀਤ ਐਂਡ ਭੈਣ ਨੇ ਇੱਕੋ ਹੀ ਸੂਟ ਪਾਏ ਆ, ਦੇਖੋ ਕਿੰਨੇ ਘੈਂਟ ਲੱਗਦੇ ਨੇ। ਤੇ ਮਨਪ੍ਰੀਤ ਦਾ ਬ੍ਰਦਰ ਵੀ ਪਹੁੰਚ ਚੁੱਕਿਆ। ਕਿੱਦਾਂ ਬਾਈ, ਠੀਕ ਆ?
ਹੈਲੋ ਜੀ, ਸਤਿ ਸ੍ਰੀ ਅਕਾਲ, ਹੈਪੀ ਦੀਵਾਲੀ ਸਾਰਿਆਂ ਨੂੰ।
ਹਾਂਜੀ, ਲਓ ਜੀ, ਹੈਪੀ ਦੀਵਾਲੀ।
ਉਹ ਮੰਮੀ ਨੇ ਆਹ ਹਿਸਾਬ ਕੰਮ ਕਰਾਇਆ।
ਉਧਰ ਉਧਰ ਮੰਮਾ ਹੱਸ ਰਹੀ ਉਧਰ ਪਿੱਛੇ ਬੈਠੀ।
ਠੀਕ ਆ। ਸੋ ਅੱਜ ਵਾਲੀ ਦੀਵਾਲੀ ਸਾਡੀ ਇੱਥੇ ਹੀ ਆ, ਪਿੰਡ ਸੀਦੇ ਦੇ ਵਿੱਚ ਹੀ। ਪਹਿਲਾਂ ਅਸੀਂ ਮੋਗੇ ਗਏ ਸੀ, ਉੱਥੇ ਸ਼ਾਪਿੰਗ ਵਗੈਰਾ ਕੀਤੀ ਆ। ਇਹ ਬਾਈ ਸਾਡੀ ਤੁਰਿਆ ਫਿਰਦਾ, ਮਸਾਂ ਲਿਆਂਦਾ ਫੜ ਫੁੜ ਕੇ ਵੀਡੀਓ ਦੇ ਵਿੱਚ, ਇਹ ਘੱਟ ਹੀ ਆਉਂਦਾ ਨਾ। ਸੋ ਹੁਣ ਅਸੀਂ ਜਾਣਾ ਗੁਰਦੁਆਰਾ ਸਾਹਿਬ, ਉੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਸਾਰੇ ਜਣੇ ਰਲ ਕੇ, ਸਾਰਾ ਪਰਿਵਾਰ ਆਪਾਂ ਦੀਵਾਲੀ ਇੰਜੋਏ ਕਰਾਂਗੇ, ਠੀਕ ਆ। ਪਟਾਕੇ ਵਗੈਰਾ ਚਲਾਵਾਂਗੇ। ਐਸ਼ ਉਤਾਵਲੀ ਹੋਈ ਪਈ ਆ ਕਿ ਜਲਦੀ ਜਲਦੀ ਆਪਾਂ ਜਾਏਗੇ।
ਗੁਰਦੁਆਰੇ ਜਾਓ ਤੁਸੀਂ, ਫਿਰ ਮੈਂ ਆ ਕੇ ਪਟਾਕੇ ਚਲਾਉਣੇ ਆ, ਮੈਨੂੰ ਇੰਨਾ ਚਾਅ ਚੜਿਆ ਹੋਇਆ।
ਠੀਕ ਆ ਹਨਾ, ਹੋ ਗਿਆ ਹਨੇਰਾ ਅੱਜ ਅੱਜ Vlog ਐਂਡ ਤੇ ਹੀ ਚੱਲੂ ਮਿਲਣਾ ਹਨੇਰੇ ਤੇ ਹਨਾ। ਚਲੋ ਫਿਰ ਪਟਾਕਿਆਂ ਦੇ ਮਿਲਦੇ ਆਪਾਂ ਹਨਾ। ਠੀਕ ਆ ਢੱਠਿਆ, ਪੱਕੀ ਗੱਲ ਆ?
ਹਾਂ ਠੀਕ ਹੈ। ਪੱਕੀ।
ਪੱਕੀ ਗੱਲ ਆ। ਇਹ ਬੰਦਾ ਮਹਾ ਮਹਾ ਫੜ ਕੇ ਵਾਇਆ, ਇਹ ਕਹਿੰਦਾ ਮੈਨੂੰ ਡਰ ਲੱਗਦਾ ਕੈਮਰੇ ਤੋਂ, ਘਬਰਾਉਂਦਾ ਨਾ ਫਲੈਸ਼ ਵੱਜਦੀ ਜਦੋਂ।
ਚਲ।
ਹਾਂਜੀ ਦੋਸਤੋ, ਲਓ ਜੀ ਸਾਡੀ ਨਿੱਕੀ ਜਿਹੀ ਨੰਨੀ ਜੀ ਜਾਨ ਨੂੰ ਮਿਲੇ ਐਸ਼ ਨੂੰ। ਸੋ
ਐਸ਼ ਸਾਡਾ ਨਾ ਬਹੁਤ ਐਕਸਾਈਟਡ ਆ, ਇਹਨੇ ਪਟਾਕੇ ਚਲਾਉਣੇ ਆ।
ਹੂੰ ਇਹਦੇ ਪਟਾਕੇ ਲਿਆਂਦੇ ਪਏ ਆ। ਸੋ ਇਹਦੀ ਦੀਵਾਲੀ ਨਾ ਹਫ਼ਤੇ ਦੀ ਚੱਲਦੀ ਆ, ਇੱਕ ਹਫ਼ਤਾ ਹੋ ਗਿਆ ਪੂਰਾ ਚੱਲੀ ਜਾਂਦੀ ਨੂੰ ਦੀਵਾਲੀ।
ਇਹ ਇਹ ਪਤਾ ਕੀ ਕਰਦੇ, ਜਿਹੜੇ ਗੰਡੂ ਪਟਾਕੇ ਨੇਗੇ ਉਹ ਸਾਰੇ ਥੱਲੇ ਖਿਲਾਰ ਲੈਣੇ ਨੇ ਕੌਲੀ ਚ ਪਾ ਕੇ, ਢੇਰੀ ਲਾ ਕੇ, ਤੇ ਫਿਰ ਉਹਦੇ ਉੱਤੇ ਨਾ ਸੈਂਡਲ ਜਾਂ ਚੱਪਲਾਂ ਪਾ ਕੇ ਇਹਨੇ ਛਾਲਾਂ ਮਾਰ ਮਾਰ ਉਹਨਾਂ ਦੇ ਪਟਾਕੇ।
ਢੇਰ ਹੀ ਲਾ ਲੈਣੇ, ਡੱਬਾ ਵੱਡਾ ਲਿਆ ਕੇ ਦਿੱਤਾ ਹੋਇਆ। ਆਪਾਂ ਤਾਂ ਚਲਾ ਚਲਾ ਥੱਲੇ ਮਾਰ ਮਾਰ ਭੰਨਦੇ ਹੁੰਦੇ ਹਨਾ, ਆਪਾਂ ਆਪਾਂ ਥੱਲੇ ਮਾਰ ਮਾਰ ਭੰਨਦੇ ਆ, ਤੇ ਇਹ ਕੀ ਕਰਦੇ ਥੱਲੇ ਢੇਰੀ ਲਾ ਲੈਂਦੇ ਹਾਂ। ਚੱਲ ਫਿਰ ਖੰਡ ਖੰਡ ਇਹਨੂੰ ਹੁਣ ਨਾ ਛੇਤੀ ਆ ਵੀ ਆਪਾਂ ਪਟਾਕੇ ਚਲਾਈਏ ਹਨਾ।
ਇਹ ਕਾਫੀ ਐਕਸਾਈਟਡ ਆ। ਚੱਲ ਫਿਰ ਏਦਾਂ ਕਰ, ਮਾਮੂ ਨੂੰ ਜਾ ਕੇ ਰੈਡੀ ਕਰ ਲੈ ਨੀਚੇ।
ਠੀਕ ਆ, ਮਾਮੂ ਨੂੰ ਲੈ ਆ। ਸੋ ਅੱਜ ਮੈਂ ਪਿੰਡ ਜਾਣਾ ਸੀਗਾ, ਇਹਨੇ ਜਾਣ ਨਹੀਂ ਦਿੱਤਾ ਮੈਨੂੰ।
ਹਮ, ਮੈਂ ਕਿਹਾ ਆਪਾਂ ਇਕੱਠੇ ਸੈਲੀਬ੍ਰੇਟ ਕਰਾਂਗੇ, ਸੁਬਾਹ ਚੱਲ ਜਿਓ।
ਐਸ਼ ਨੂੰ ਐਸ਼ ਨੂੰ ਚਾਅ ਨਹੀਂ ਰੱਖਿਆ ਜਾਂਦਾ ਐਸ਼ ਦਾ ਨਾ। ਐਸ਼ ਓਏ, ਕਿੰਨਾ ਕੁ ਇੰਜੋਏ ਕਰ ਰਿਹਾ ਤੂੰ?
ਆ ਗਈ।
ਲੋ ਵੀ ਸਾਡੀ ਮੋਮਬੱਤੀ ਮੁੱਕ ਗਈ ਆ, ਪਟਾਕੇ ਮੁੱਕੇ ਨਹੀਂ।
ਟਾਕੇ ਮੱਕੇ।
ਤਰਲੇ ਇਹਨੂੰ ਕਹਿੰਦੇ ਆ, ਤਰਲੇ, ਸਹੀ ਹੈ ਨਾ? ਤਰਲੇ ਕਹਿੰਦੇ ਇਹਨੂੰ, ਤਰਲੇ ਕਹਿੰਦੇ। ਇਹ ਇਹ ਚੱਲ ਵੀ ਵੀ ਚੱਲ ਵੀ ਚੱਲ ਵੀ। ਏ ਚੱਕ ਆਹਾ।
ਐਸ਼ ਰੋਕ ਰੋਕ ਕੇ ਚੱਲਦੀ ਹੈ ਨਾ। ਐ ਤੂੰ ਆਪ ਤਾਂ ਇੱਕ ਵੀ ਨਹੀਂ ਚਲਾਇਆ, ਡਰ ਲੱਗਦਾ।
ਆ ਵਾਰੀ ਟਰਾਈ ਕਰਾਂਗੇ, ਹੁਣ ਟਰਾਈ ਕਰ।
ਲੈ ਬਈ ਚੱਲ ਪਿਆ ਕੰਮ, ਭੱਜ ਤੁਰੀ। ਓਏ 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 ਭੱਜ ਤੁਰੀ। ਹੈਂ।
ਛੋਟੀ ਸੀ।